ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਹੁਣ ਟ੍ਰੈਫਿਕ ਨਿਯਮਾਂ ਦਾ ਉਲੰਘਣ ਕਰਨ ਵਾਲੇ ਹੁਣ
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ ਦੋ ਸੌ ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ ਦਸ ਹਜ਼ਾਰ ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ ਵੀਹ ਹਜ਼ਾਰ ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਸਭ ਫੜੇ ਜਾਣਗੇ, ਕਿਉਂਕਿ ਹੁਣ ਤੁਹਾਨੂੰ ਦੱਸ ਦਈਏ ਕਿ ਲੁਧਿਆਣਾ, ਅੰਮ੍ਰਿਤਸਰ, ਜਲੰਧਰ ਤੇ ਮੋਹਾਲੀ ਸ਼ਹਿਰਾਂ ਦੇ ਵਿੱਚ ਹੁਣ ਆਨਲਾਈਨ ਚਲਾਨ ਛੱਬੀ ਜਨਵਰੀ ਤੋਂ ਸ਼ੁਰੂ ਹੋਣ ਜਾ ਰਹੇ, ਜਿਹਦੇ ਵਿੱਚ ਜਿਹੜੇ ਰੈੱਡ ਲਾਈਟ ਜੰਪ ਕਰਨਗੇ ਤਾਂ ਜਿਹੜੇ ਚੌਂਕਾਂ ਦੇ ਵਿੱਚ ਜਿਹੜੇ ਰੈੱਡ ਲਾਈਟਾਂ ਦੇ ਵਿੱਚ ਲੱਗੇ ਜਿਹੜੇ ਸੀਸੀਟੀਵੀ ਕੈਮਰੇ ਆ, ਹੁਣ ਤੁਹਾਡੇ ਘਰ ਆਨਲਾਈਨ ਚਲਾਨ ਤੁਹਾਡਾ ਆਟੋਮੈਟਿਕ ਤੁਹਾਡੇ ਘਰ ਪਹੁੰਚ ਜਾਣਗੇ। ਸੋ ਉਸ ਉਹ ਚਾਲਕ ਜਿਹੜੇ ਹਜੇ ਵੀ ਰੈੱਡ ਲਾਈਟ ਜਾਂ ਜੈਬਰਾ ਕ੍ਰਾਸਿੰਗ ਜਿਹੜੀ ਲਾਈਨ ਆ ਕ੍ਰਾਸ ਕਰਦੇ ਆ, ਉਹ ਸਤਰਕ ਹੋ ਜਾਣ, ਕਿਉਂਕਿ ਛੱਬੀ ਜਨਵਰੀ ਤੋਂ ਇਹਨਾਂ ਚਾਰੇ ਜ਼ਿਲ੍ਹਿਆਂ ਦੇ ਵਿੱਚ ਹੁਣ ਪੰਜਾਬ ਦੀ ਟ੍ਰੈਫਿਕ ਪੁਲਿਸ ਬਿਲਕੁਲ ਗੰਭੀਰ ਹੋ ਗਈ। ਤਾਂ ਲਗਾਤਾਰ ਧੜਾ ਧੜ ਹੁਣ ਛੱਬੀ ਜਨਵਰੀ ਤੋਂ ਹੁਣ ਉਹਨਾਂ ਲੋਕਾਂ ਦੇ ਹੁਣ ਚਲਾਨ ਹੋ ਜਾਣਗੇ ਜਿਹੜੇ ਰੈੱਡ ਲਾਈਟ ਆ ਜੈਬਰਾ ਕ੍ਰਾਸਿੰਗ ਕਰਨਗੇ, ਖਾਸ ਕਰਕੇ ਰੈੱਡ ਲਾਈਟ ਚੌਂਕਾਂ ਦੇ ਵਿੱਚ, ਕਿਉਂਕਿ ਲਗਾਤਾਰ ਟ੍ਰੈਫਿਕ ਪੁਲਿਸ ਹਮੇਸ਼ਾ ਹੀ ਆਮ ਬੜੇ ਲੋਕਾਂ ਨੂੰ ਜਾਗਰੂਕ ਕਰਦੀ ਜਾਂਦੀ, ਲੇਕਿਨ ਆਮ ਬੜੇ ਲੋੜੇ ਉਹ ਲੋਕ ਹੈ ਜਿਹੜੇ ਹਜੇ ਵੀ ਰੈੱਡ ਲਾਈਟ ਜੰਪ ਕਰਦੇ ਆ, ਤਾਂ ਜਿਹੜੇ ਟ੍ਰੈਫਿਕ ਨਿਯਮਾਂ ਦੇ ਜਿਹੜੇ ਨਿਯਮਾਂ ਨੂੰ ਛਿੱਕੇ ਟੰਗਦੇ। ਤਾਂ ਹੁਣ ਟ੍ਰੈਫਿਕ ਪੁਲਿਸ, ਖਾਸ ਕਰਕੇ ਪੰਜਾਬ ਦੀ ਟ੍ਰੈਫਿਕ ਪੁਲਿਸ ਹੁਣ ਬਿਲਕੁਲ ਸਤਰਕ ਹੋ ਗਈ ਹੈ। ਤਾਂ ਹੁਣ ਛੱਬੀ ਜਨਵਰੀ ਤੋਂ ਬਾਅਦ ਹੁਣ ਰੈੱਡ ਲਾਈਟਾਂ ਦੇ ਚੌਂਕਾਂ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਗਏ ਆ, ਹੁਣ ਉਹਨਾਂ ਥਰੂ ਤੁਹਾਨੂੰ ਈ ਚਲਾਨ ਹੋਗੇ। ਇਹ ਉਹ ਕੈਮਰੇ ਜਿਹੜੇ ਹੁਣ ਜਿਹੜੇ ਤੁਹਾਡੇ ਘਰ ਹੁਣ ਚਲਾਨ ਭੇਜੇ ਜਾਣਗੇ, ਜਿਹੜੇ ਹੁਣ ਜੈਬਰਾ ਕ੍ਰਾਸਿੰਗ ਜਾਂ ਟ੍ਰੈਫਿਕ ਜਿਹੜੀ ਰੈੱਡ ਲਾਈਟਾਂ ਨੂੰ ਕ੍ਰਾਸ ਕਰਦੇ ਆ। ਪਿੱਛੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਉਹ ਈ ਚਲਾਨ ਦੇ ਕੈਮਰੇ ਆ ਜਿਹੜੇ ਤੁਹਾਨੂੰ ਹੁਣ ਚੌਵੀ ਘੰਟੇ, ਹੁਣ ਇਹ ਨਾ ਸੋਚੀਏ ਵੀ ਅੱਧੀ ਰਾਤੀ ਹੈ ਵੀ ਅਸੀਂ ਰੈੱਡ ਲਾਈਟ ਜੰਪ ਕਰਾਂਗੇ, ਤਾਂ ਇਹ ਸਤਰਕ ਹੋ ਜਾਂਦਾ। ਹੁਣ ਚੌਵੀ ਘੰਟੇ ਤੁਹਾਡੇ ਹੁਣ ਘਰ ਈ ਚਲਾਨ ਤੁਹਾਡੇ ਘਰ ਹੁਣ ਪਹੁੰਚ ਜਾਣਗੇ। ਤਾਂ ਸੀਸੀਟੀਵੀ ਕੈਮਰੇ ਪਿੱਛੇ ਵੀ ਦੇਖ ਸਕਦੇ ਹੋ, ਜਿਹੜਾ ਅੱਗੇ ਔਰ ਪਿੱਛੇ ਜਿਹੜੇ ਤੁਹਾਡੇ ਕੈਮਰੇ ਲੱਗੇ ਆ ਟ੍ਰੈਫਿਕ ਪੁਲਿਸ ਦੇ, ਹੁਣ ਤੁਹਾਡੇ ਈ ਤੁਹਾਡੇ ਉਸ ਵਾਹਨ ਦਾ, ਚਾਹੇ ਉਹ ਤੁਹਾਡੀ ਕਾਰਾਂ ਹੋਣ ਚਾਹੇ ਤੁਹਾਡੇ ਦੋ ਪਹੀਆ ਵਾਹਨ ਹੋਣ, ਤਾਂ ਟ੍ਰੈਫਿਕ ਪੁਲਿਸ ਚੌਵੀ ਘੰਟੇ ਹੁਣ ਤੁਹਾਡੇ ਅਗਲੇ ਵਹੀਕਲ ਦੇ ਨੰਬਰ ਔਰ ਪਿਛਲੇ ਨੰਬਰ ਦੇ ਤੁਹਾਡੇ ਕੱਢ ਕੇ ਤੁਹਾਡੇ ਘਰ ਚਲਾਨ ਭੇਜੇਗੀ। ਤਾਂ ਇਹ ਜੈਬਰਾ ਕ੍ਰੋਸਿੰਗ ਹੈ ਔਰ ਜੈਬਰਾ ਕ੍ਰੋਸਿੰਗ ਦਾ ਟੱਪਣ ਤੇ ਵੀ ਤੁਹਾਡਾ ਹੁਣ ਈ ਚਲਾਨ ਤੁਹਾਡੇ ਘਰ ਪਹੁੰਚੇਗਾ। ਛੱਬੀ ਜਨਵਰੀ ਤੋਂ ਬਾਅਦ ਹੁਣ ਪੰਜਾਬ ਦੇ ਖਾਸ ਕਰਕੇ ਚਾਰ ਜ਼ਿਲ੍ਹਿਆਂ ਦੇ ਜਿਹੜੇ ਲੋਕ ਹੈ, ਅੰਮ੍ਰਿਤਸਰ, ਜਲੰਧਰ, ਮੋਹਾਲੀ ਔਰ ਲੁਧਿਆਣਾ ਦੇ ਉਹ ਜਿਹੜੇ ਲੋਕ ਆ ਜਿਹੜੇ ਹਜੇ ਵੀ ਜੈਬਰਾ ਕ੍ਰਾਸ ਤੇ ਟ੍ਰੈਫਿਕ ਜਿਹੜੀ ਰੈੱਡ ਲਾਈਟ ਜੰਪ ਕਰਦੇ ਆ, ਤਾਂ ਹੁਣ ਤੁਹਾਡੇ ਘਰ ਛੱਬੀ ਤਰੀਕ ਤੋਂ ਬਾਅਦ ਤੁਹਾਡੇ ਘਰ ਈ ਚਲਾਨ ਆਟੋਮੈਟਿਕ ਘਰ ਪਹੁੰਚੇਗਾ।
ਜਿਸ ਗੱਡੀ ਦਾ ਵਾਹਨ ਦਾ ਰਜਿਸਟ੍ਰੇਸ਼ਨ ਹੋਊਗਾ, ਉਸੇ ਐਡਰੈਸ ਤੇ ਤੁਹਾਡੇ ਘਰ ਈ ਚਲਾਨ ਪਹੁੰਚਿਆ ਜਾਵੇਗਾ, ਜਿਸ ਵਿੱਚ ਤੁਹਾਡੇ ਉਸ ਏਰੀਏ ਦੀ ਜਿਹੜੀ ਰੈੱਡ ਲਾਈਟ ਜੰਪ ਜਾਂ ਜੈਬਰਾ ਕ੍ਰਾਸਿੰਗ ਜਿਹੜੀ ਜੰਪ ਕੀਤੀ, ਤੁਹਾਡੀ ਬਕਾਇਦਾ ਦੀ ਫੋਟੋ ਔਰ ਤੁਹਾਡਾ ਵਹੀਕਲ ਉਸ ਵਿੱਚ ਪੇਸ਼ ਕੀਤਾ ਜਾਵੇਗਾ। ਤਾਂ ਉਸ ਦੇ ਨਾਲ ਹੀ ਤੁਹਾਡੇ ਉਸ ਜੁਰਮਾਨੇ ਦੀ ਜਿਹੜੀ ਅਮਾਉਂਟ ਹੋਊਗੀ, ਉਸ ਵੀ ਦਰਸਾਇਆ ਜਾਵੇਗਾ। ਤਾਂ ਕਿਸ ਤਰੀਕ ਤੁਹਾਡਾ ਚਲਾਨ ਭੁਗਤਿਆ, ਬਕਾਇਦਾ ਉਸ ਦੀ ਤੁਹਾਨੂੰ ਸਾਰੀ ਡਿਟੇਲ ਉੱਥੇ ਪਹੁੰਚੀ ਜਾਵੇਗੀ। ਤਾਂ ਹੁਣ ਰੈੱਡ ਲਾਈਟ ਜੰਪ ਕਰਨ ਵਾਲੇ, ਜੈਬਰਾ ਕ੍ਰਾਸ ਜਿਹੜੇ ਲੋਕ ਹਜੇ ਵੀ ਅਣਗਹਿਲੀ ਕਰਦੇ ਆ ਤੇ ਟ੍ਰੈਫਿਕ ਨਿਯਮਾਂ ਨੂੰ ਛਿੱਕੇ ਟੰਗਦੇ ਆ, ਬਿਲਕੁਲ ਸਤਰਕ ਹੋ ਜਾਣ, ਕਿਉਂਕਿ ਹੁਣ ਪੰਜਾਬ ਦੀ ਟ੍ਰੈਫਿਕ ਪੁਲਿਸ ਦੇ ਚਾਰ ਜ਼ਿਲ੍ਹਿਆਂ ਵਿੱਚ, ਅੰਮ੍ਰਿਤਸਰ, ਲੁਧਿਆਣਾ, ਮੋਹਾਲੀ ਤੇ ਜਲੰਧਰ ਦੇ ਵਿੱਚ ਹੁਣ ਇਹਨਾਂ ਚਾਰੇ ਟ੍ਰੈਫਿਕ ਮੁਲਾਜ਼ਮ ਦੇ ਨਾਲ ਨਾਲ ਇਹਨਾਂ ਦੇ ਜਿਹੜੇ ਜਿਹੜੇ ਕੈਮਰੇ ਲੱਗੇ ਰੈੱਡ ਲਾਈਟਾਂ ਦੇ, ਉਹ ਤੁਹਾਡੇ ਹੁਣ ਵਹੀਕਲ ਦੇ ਰੈੱਡ ਲਾਈਟ ਜੰਪ ਕਰਨ ਤੋਂ ਬਾਅਦ ਤੁਹਾਡੇ ਘਰ ਹੁਣ ਈ ਚਲਾਨ ਤੁਹਾਡੇ ਘਰ ਆਟੋਮੈਟਿਕ ਪਹੁੰਚ ਜਾਊਗਾ। ਤਾਂ ਖਬਰ ਖਾਸ ਕਰਕੇ ਵਾਹਨ ਚਾਲਕਾਂ ਦੀ ਬਹੁਤ ਅਹਿਮ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।